ਤੇ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਅੱਜ ਸਥਾਨਕ ਪਿੰਡ ਚੰਨੋ ਦੇ ਵਿਖੇ ਲਗਭਗ ਪੰਜਾਹ ਕਿਲੋਮੀਟਰ ਲੰਬਾਈ ਵਾਲੇ ਨਮਾਦਾ ਰਜਬਾਹੇ ਦੇ ਤਕਰੀਬਨ ਅਠਾਰਾਂ ਦਸ਼ਮਲਵ ਇੱਕ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਹੋਏ ਨਵੀਨੀਕਰਨ ਦੇ ਕੰਮ ਤੋਂ ਬਾਅਦ ਪਾਣੀ ਛੱਡੇ ਜਾਣ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਬੋਲਦੇ ਹੋਏ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹਰ ਪੱਖ ਤੋਂ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ ਅਤੇ ਕਿਸਾਨਾਂ ਦੀ ਖੇਤੀਬਾੜੀ ਲਈ ਨਹਿਰੀ ਪਾਣੀ ਦੀ ਪਹਿਲੀ ਮੰਗ ਨੂੰ ਪੂਰੀ ਤਰਜੀਹ ਦਿੱਤੀ ਜਾ ਰਹੀ ਹੈ।
ਬਿਲਕੁਲ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਇੱਕ ਹਰ ਪੱਖੋਂ ਜਿਹੜੇ ਕਿਸਾਨਾਂ ਦੀ ਜਿਹੜੀ ਬਾਂਹ ਫੜਦੇ ਆ, ਔਰ ਪਿਛਲੇ ਦੋ ਸਾਲਾਂ ਦੇ ਵਿੱਚ ਸਰਕਾਰ ਨੇ ਜਿਹੜਾ ਨਹਿਰੀ ਪਾਣੀਆਂ ਦੇ ਲਈ ਜਿਹੜੀ ਕਾਰਗੁਜ਼ਾਰੀ ਦਿਖਾਈ ਹੈ, ਉਹਦੇ ਤਹਿਤ ਮੈਂ ਮਾਨ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਹਲਕੇ ਦੇ ਲੋਕਾਂ ਦੇ ਵੱਲੋਂ, ਕਿਉਂਕਿ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਚਾਲੀ ਸਾਲ ਬਾਅਦ ਮੈਂ ਕਹਿ ਸਕਦੀ ਹਾਂ ਕਿ ਇਸ ਇਲਾਕੇ ਨੂੰ ਇੱਕ ਵੱਡੀ ਜਿਹੜੀ ਸੌਗਾਤ ਮਿਲੀ ਆ। ਤਕਰੀਬਨ ਅਠਾਰਾਂ ਪੁਆਇੰਟ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਪੰਜਾਹ ਕਿਲੋਮੀਟਰ ਦੀ ਲੈਂਥ, ਜਿਹਦੇ ਵਿੱਚ ਵਾਇਆ ਨਾਭਾ, ਭਵਾਨੀਗੜ੍ਹ, ਦੜਬੇ ਨੂੰ ਹੋ ਕੇ ਜਿਹੜਾ ਇਹ ਪ੍ਰੋਜੈਕਟ ਜਿਹੜਾ ਜਾਂਦਾ, ਤੇ ਚਾਲੀ ਦੇ ਕਰੀਬ ਜਿਹੜੇ ਪਿੰਡਾਂ ਨੂੰ ਜਿਹੜਾ ਪਾਣੀ ਲੱਗਦਾ, ਜਿਹਦੇ ਚੋਂ ਭਵਾਨੀਗੜ੍ਹ ਇਲਾਕੇ ਦੇ ਵੀਹ ਤੋਂ ਬਾਈ ਪਿੰਡ ਨੇ ਜਿਨ੍ਹਾਂ ਨੂੰ ਇਹਦਾ ਪਾਣੀ ਜਿਹੜਾ ਨਹਿਰੀ ਪਾਣੀ ਹੈ ਜਿਹੜਾ ਉਹ ਲੱਗ ਰਿਹਾ। ਸੋ ਨਮਾਦਾ ਰਜਵਾਹਾ ਜਿਹਦਾ ਅੱਜ ਉਦਘਾਟਨ ਕੀਤਾ ਗਿਆ, ਔਰ ਬੜੀ ਖੁਸ਼ੀ ਆ ਸਾਰੇ ਕਿਸਾਨ ਭਰਾ ਸਾਡੇ ਸਾਰੇ ਜਿਹੜੇ ਇੱਥੇ ਪਹੁੰਚੇ ਆ, ਔਰ ਕਿਉਂਕਿ ਕਿਸਾਨਾਂ ਦੀ ਸਭ ਤੋਂ ਪਹਿਲੀ ਜਿਹੜੀ ਮੰਗ ਆ, ਜਿਹੜੀ ਡਿਮਾਂਡ ਆ, ਤੇ ਉਹਦੇ ਨਾਲ ਹੀ ਜਿਹੜੀ ਇੱਕ ਮੈਂ ਕਹੂੰਗੀ ਕਿ ਨਹਿਰੀ ਪਾਣੀ ਦੇ ਨਾਲ ਜਿੱਥੇ ਅੱਜ ਜਿਹੜੇ ਖੇਤ ਨੇ ਉਹ ਹੋਰ ਤਕੜੇ ਹੁੰਦੇ ਆ, ਫਸਲ ਜਿਹੜੀ ਜ਼ਿਆਦਾ ਨਿਕਲਦੀ ਹੈ, ਜਿਹੜਾ ਝਾੜ ਜ਼ਿਆਦਾ ਨਿਕਲਦਾ, ਤੇ ਨਾਲ ਹੀ ਜਿਹੜੀ ਮੈਂ ਕਹੂੰਗੀ ਕਿ ਇੱਕ ਬਿਜਲੀ ਦੀ ਵੀ ਬਚਤ ਹੁੰਦੀ ਹੈ, ਤੇ ਧਰਤੀ ਹੇਠਲਾ ਪਾਣੀ ਹੈ ਜਿਹੜਾ ਜਿਹੜਾ ਜਿਹਨੂੰ ਕਿ ਬਚਾਉਣਾ ਸਾਡਾ ਸਭ ਦਾ ਫਰਜ਼ ਹੈ, ਤੇ ਉਹ ਉਹਨੂੰ ਵੀ ਜਿਹੜੀ ਇੱਕ ਵੱਡੀ ਜਿਹੜੀ ਅਸੀਂ ਗੱਲ ਕਰ ਸਕਦੇ ਹਾਂ ਕਿ ਉਹ ਉਹ ਵੀ ਪਾਣੀ ਜਿਹੜਾ ਬਚਾਇਆ ਜਾ ਰਿਹਾ। ਸੋ ਇੱਕ ਵੱਡਾ ਪ੍ਰੋਜੈਕਟ ਆ ਜਿਹੜਾ ਅੱਜ ਲੋਕਾਂ ਨੂੰ ਜਿਹੜਾ ਅਸੀਂ ਅਰਪਿਤ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਵੇਂ ਅਸੀਂ ਪਹਿਲਾਂ ਵੀ ਸਰਕਾਰ ਤੁਹਾਡੇ ਦੁਆਰ ਤਹਿਤ ਅਸੀਂ ਕੈਂਪ ਲਗਾਏ ਸੀਗੇ ਤੇ ਲੋਕਾਂ ਦੇ ਜਿਹੜੇ ਮਸਲੇ ਨੇ, ਸਰਕਾਰ ਆ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਸਲੇ ਹੱਲ ਕਰ ਰਹੀ ਹੈ। ਹੁਣ ਵੀ ਅਸੀਂ ਉਹ ਦੁਬਾਰਾ ਜਿਹੜੇ ਕੈਂਪ ਨੇ ਅਸੀਂ ਹਰ ਹਫਤੇ ਜਿਹੜਾ ਹਰ ਬਲਾਕ ਦੇ ਵਿੱਚ ਸ਼ੁਰੂ ਕੀਤੇ ਆ, ਤੇ ਨਾਲ ਹੀ ਜਿਹੜੇ ਸਪੈਸ਼ਲੀ ਨਹਿਰੀ ਪਾਣੀ ਨੂੰ ਲੈ ਕੇ ਸਾਡੇ ਚਾਹੇ ਐਕਸੀਅਨ ਨੇ, ਚਾਹੇ ਸਾਡੇ ਐਸਡੀਓ ਨੇ, ਚਾਹੇ ਜ਼ਿਲ੍ਹਾਦਾਰ ਨੇ, ਚਾਹੇ ਪਟਵਾਰੀ ਨੇ, ਉਹ ਹਰੇਕ ਪਿੰਡ ਜਾ ਕੇ ਜਿਹੜਾ ਨਹਿਰੀ ਪਾਣੀਆਂ ਨੂੰ ਲੈ ਕੇ ਜਿਹੜੇ ਕੈਂਪ ਲਗਵਾਉਣਗੇ, ਔਰ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੋਈ ਮੰਗਾਂ ਨੇ, ਕੋਈ ਮੁਸ਼ਕਲਾਂ ਨੇ, ਚਾਹੇ ਮੋਗਿਆਂ ਨੂੰ ਲੈ ਕੇ ਆ, ਚਾਹੇ ਕਿਸੇ ਚੀਜ਼ ਨੂੰ ਲੈ ਕੇ ਹੈਗੀ ਆ, ਜਾਂ ਹੋਰ ਜਿਹੜੀ ਡਿਮਾਂਡ ਹੈਗੀ ਆ, ਕਿਉਂਕਿ ਰਜਵਾਹੇ, ਕੱਸੀਆਂ, ਸੂਏ ਜਿਹੜੇ ਉਹ ਪੱਕੇ ਹੋ ਚੁੱਕੇ ਨੇ, ਤੇ ਖਾਲੇ ਨੇ ਜਿਹੜੇ ਸਰਕਾਰੀ ਖਾਲ ਜਿਹੜੇ ਉਹ ਬਣ ਰਹੇ ਨੇ, ਤੇ ਜਿੱਥੇ ਕਿਤੇ ਕੋਈ ਭਾਈਚਾਰ ਖਾਲ ਨੇ ਅਸੀਂ ਉਹਨਾਂ ਨੂੰ ਵੀ ਜਿਹੜਾ ਪਾਣੀ ਅਸੀਂ ਜਿਹੜਾ ਦੇਣ ਦੇ ਜਿਹੜੇ ਅਸੀਂ ਵਚਨਬੱਧ ਆ, ਔਰ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਨੂੰ ਜਿਹੜਾ ਇਹ ਨਹਿਰੀ ਪਾਣੀ ਆ ਜਿਹੜਾ ਅਸੀਂ ਹਰ ਕੰਨੀ ਤੱਕ ਜਿਹੜਾ ਪਹੁੰਚਦਾ ਜਿਹੜਾ ਅਸੀਂ ਕਰਾਂਗੇ।